ਓ ਰੁਕ ਜਾ ਵੀਰੇ, 2 ਮਿੰਟ ਸੁਣ ਲਓ ਯਾਰ। ਦਿੱਲੀ ਬਹਿ ਜਾ, ਕੋਈ ਨਹੀਂ, 2 ਮਿੰਟ ਸੁਣ ਲੈ।
ਬਾਇਆ ਬਾਇਆ, ਗੱਲ ਸੁਣ ਲਓ, ਚੁੱਪ ਕਰੋ।
ਪਹਿਲਾਂ ਗੱਲ ਸੁਣ ਲੈਣ ਦੇ ਉਹਦਾ ਘਰ ਵਾਲਿਆਂ ਦੀ ਤਾਂ ਪਹਿਲਾਂ।
ਕੋਈ ਜਾਂਦਾ ਲੋਕ ਚੱਕ ਕੇ ਕੋਠੇ ਜਾਂਦਾ ਜੀ। ਬੰਦਾ ਅਰੈਸਟ ਕਰੋ, ਬਸ ਹੀ ਉੱਠ ਖੜਦੇ ਆ।
ਥੱਲੇ ਨਹੀਂ ਬੈਠ ਕੇ।
ਬਹਿ ਜਾਓ ਛੋਟੇ, ਬਹਿ ਜਾਓ ਥੱਲੇ ਯਾਰ, ਥੱਲੇ
ਬਹਿ ਜਾਓ ਯਾਰ, ਬਹਿ ਜਾਓ ਥੱਲੇ, ਬਹਿ ਜਾਓ ਕੇਰਾ।
ਉਹਦੇ ਨਾਲ ਜੋ ਪੱਕਾ ਹੋ ਜਾ ਕੇ ਜੋਦੀ ਲੱਗ ਜੂਗਾ, ਫਿਰ ਤੁਰੇ ਫਿਰੋ ਦੂਜਾ ਫੜ।
ਸਾਰੀ ਗੱਲ ਸਮਝਾਈ ਹੈਗੀ ਹੈ। ਤੁਸੀਂ ਸਾਨੂੰ 2 ਤੋਂ 3 ਦਿਨ ਦਾ ਟਾਈਮ
ਇਹਨਾਂ ਦੇ ਲੋਕ ਕਿਹੜੇ ਇਕੱਠੇ ਹੋਣਗੇ ਫਿਰ ਇਹਨਾਂ ਦੇ ਮਗਰ ਆਊਗਾ।
ਨਾ ਅਸੀਂ ਇੱਕ ਦਾ ਦੇਣਾ, ਨਾ ਤਿੰਨਾਂ ਦੇਣਾ, ਨਾ ਚਾਰਾਂ ਦਾ ਦੇਣਾ।
ਇੱਕ ਮਿੰਟ ਗੱਲ ਸੁਣ ਲਓ ਯਾਰ, ਬਾਅਦ ਚ ਗੱਲ ਕਰ ਯਾਰ, ਵਿੱਚ ਨਾ ਬੋਲੋ। ਪੰਜਾਂ ਚੋਂ ਚਾਰ ਦੋਸ਼ੀਆਂ ਦੀ ਅਰੈਸਟ ਹੋ ਗਈ, ਇੱਕ ਦੀ ਪੈਂਡਿੰਗ ਆ, ਉਹ ਵੀ ਅਸੀਂ ਜਿਹੜਾ ਛੇਤੀ ਅਰੈਸਟ ਕਰ ਲਾਂਗੇ, 2 ਤੋਂ 3 ਦਿਨਾਂ ਚ ਕਰ ਲਾਂਗੇ। ਉਹਦੀ ਮੇਨ ਮੰਗ ਇਹੀ ਆ, ਪਰ ਇਹਦੇ ਨਾਲ ਨਾਲ ਕੇਸ ਦੇ ਹੋਰ ਬਹੁਤ ਜਿਹੜੇ ਆ ਪੱਖ ਆ, ਉਹ ਪੁਲਿਸ ਨੇ ਦੇਖਣੇ ਆ, ਤਫਤੀਸ਼ ਅਮਲ ਚ ਲਿਆਉਣੀ ਆ, ਕੈਮਰੇ ਚੈੱਕ ਕਰਨੇ ਆ, ਕੋਈ ਹੋਰ ਡਿਟੇਲਸ ਕਢਾਉਣੀਆਂ ਨੇ, ਸਾਰਾ ਕੁਝ ਕਰਨ ਵਾਸਤੇ ਟਾਈਮ ਲੱਗੂਗਾ। ਆਪਾਂ ਜੇ ਕਹੀਏ ਹੁਣ 1 ਘੰਟਾ ਜਾਂ 2 ਘੰਟੇ ਜਾਂ 4 ਘੰਟਿਆਂ 'ਚ ਅਸੀਂ ਸਾਰਾ ਕੁਝ ਕਵਰ ਕਰ ਦਈਏ ਜਾਂ ਹੁਣੇ ਅਸੀਂ ਉਹਨੂੰ ਕੈਚ ਕਰ ਲਈਏ, ਨਹੀਂ ਪੋਸੀਬਲ ਹੈ। ਠੀਕ ਆ, ਕੋਈ ਟਾਈਮ ਸਾਨੂੰ ਦੋਗੇ ਫੇਰ ਇਹ ਚੀਜ਼ਾਂ ਹੋਣਗੀਆਂ। ਤੁਸੀਂ ਇੱਥੇ ਧਰਨਾ ਲਾਇਆ ਹੋਇਆ, ਅਸੀਂ ਤੁਹਾਡੇ ਕੋਲ ਖੜੇ ਆ, ਅਸੀਂ ਨਹੀਂ ਕੰਮ ਕਰ ਸਕਦੇ ਵੀ ਆਪਾਂ ਇਦਾਂ ਹੀ ਆਪਾਂ ਟਕਰਾਅ ਦੀ ਸਿਚੁਏਸ਼ਨ ਇੱਕ ਦੂਜੇ ਨਾਲ ਰਵਾਂਗੇ।
ਸਰ, ਪੰਜਵਾਂ ਦਿਨ।
ਪੰਜਵਾਂ ਦਿਨ ਨਹੀਂ ਹੈਗਾ, ਕੱਲ ਰਾਤ ਤੋਂ ਕਾਰਵਾਈ ਸ਼ੁਰੂ ਹੋਈ ਆ। ਕੱਲ ਰਾਤ ਦੇ ਨਾਲ ਦੀ ਨਾਲ ਚਾਰ ਬੰਦੇ ਫੜੇ ਆ, ਠੀਕ ਹੈ, ਪੰਜਵਾਂ ਵੀ ਫੜਿਆ ਜਾਊਗਾ। 24 ਘੰਟੇ ਨਹੀਂ ਹੋਏ ਮੁਕੱਦਮਾ ਦਰਜ ਹੋਏ ਨੂੰ, 24 ਘੰਟਿਆਂ 'ਚ ਪੰਜਾਂ 'ਚੋਂ ਚਾਰ ਮੁਕੱਦਮੇ ਫੜ ਲਏ, ਚਾਰ ਦੋਸ਼ੀ ਫੜ ਲਏ।
ਬਾਕੀ ਸਰ ਦੀ ਗੱਲ ਇੱਕ
ਟਾਈਮ ਦਿਓ, ਸਾਰੀਆਂ ਚੀਜ਼ਾਂ ਪੋਸੀਬਲ ਹੋਣਗੀਆਂ, ਪਰ ਜੇ ਤੁਸੀਂ ਸਾਡੇ ਨਾਲ ਕੋਈ ਸਾਨੂੰ ਸਹਿਯੋਗ ਦਿਓਗੇ, ਕੋਈ ਸਾਨੂੰ ਸੂਚਨਾ ਦਿਓਗੇ, ਕੋਈ ਵੀ ਚੀਜ਼ ਜਿਹੜੀ ਆਪਾਂ ਉਹ ਇਕੱਠੇ ਹੋ ਕੇ ਅੱਗੇ ਤਫਤੀਸ਼ ਅਮਲ ਚ ਲਿਆਵਾਂਗੇ। ਪਰ ਇਹ ਜਿਹੜੀਆਂ ਜੇ ਆਪਾਂ ਇੱਥੇ ਬੈਠੇ ਰਹੇ, ਆਪਾਂ ਇੱਥੇ ਖੜੇ ਰਹੇ, ਫਿਰ ਅੱਗੇ ਕੋਈ ਪ੍ਰੋਸੀਡਿੰਗ ਜਿਹੜੀ ਨਹੀਂ ਚੱਲਣੀ। ਅਸੀਂ ਵੀ ਇੱਥੇ ਖੜੇ ਆ, ਤੁਸੀਂ ਵੀ ਬੈਠੇ ਹੋ, ਉਹਦਾ ਕੇਸ ਦੀ ਜਿਹੜੀ ਹੈ ਜਾਂਚ, ਉਹ 'ਤੇ ਵੀ ਫਰਕ ਪੈਂਦਾ, ਪੋਸਟਮਾਰਟਮ ਤੁਸੀਂ ਕਰਾਉਣਾ, ਉਹ 'ਤੇ ਵੀ ਫਰਕ ਪੈਂਦਾ, ਹਰ ਚੀਜ਼ ਉਹਦੇ ਨਾਲ ਇਫੈਕਟ ਹੋ ਰਹੀ ਹੈ।
ਸਰ, ਜਿੰਨੇ ਦਿਨ ਕਾਰਵਾਈ ਨਹੀਂ ਹੋਊਗੀ, ਉਹਨੇ ਦਿਨ ਡੈਡ ਬੋਡੀ ਨੂੰ ਸਾਂਭੀ ਰੱਖਾਂਗੇ। ਉਹ ਲਾਸ਼ ਨੂੰ ਡੈਡ ਬੋਡੀ ਦਾ ਅਸੀਂ ਕੀ
ਸੰਸਕਾਰ ਨਹੀਂ ਕਰਨਾ?
ਡੈਡ ਬਾਡੀ ਦਾ ਪੋਸਟਮਾਰਟਮ ਕਰਾ ਲਓ।
ਨਹੀਂ ਕਰਨਾ, ਨਹੀਂ ਕਰਨਾ।
ਨਹੀਂ ਕਰਨਾ, ਨਹੀਂ ਕਰਨਾ ਹਜੇ।
ਪੋਸਟਮਾਰਟਮ ਤਾਂ ਫੇਰ ਕਰਵਾਈਏ ਨਾ ਜੇ ਸਾਨੂੰ ਮਤਲਬ ਸ਼ੱਕ ਹੋਵੇ, ਜੋ 100% ਕਲੀਅਰ ਹੋ ਗਏ।
ਮੇਰੀ ਗੱਲ ਸੁਣ ਲਓ ਹੁਣ। ਤੁਸੀਂ ਚਾਹੁੰਦੇ ਹੋ 8 ਬੰਦੇ ਨੇ, 7 ਬੰਦੇ ਨੇ, 10 ਬੰਦੇ ਨੇ, ਸਾਨੂੰ ਉੱਥੇ ਦੇ ਕੈਮਰੇ ਤਾਂ ਦੇਖ ਲੈਣ ਦਿਓ। ਜੇ ਸਾਨੂੰ ਇੱਥੇ ਹੀ ਬੰਨ੍ਹ ਕੇ ਰੱਖੋਗੇ ਫਿਰ
ਲੈ, ਇੰਨੇ ਦਾ ਤੜਕਾ।
ਸਾਨੂੰ ਕੰਮ ਕਰ ਲੈਣ ਦਿਓ, ਜੋ ਸਹੀ ਹੈ ਬਿਲਕੁਲ ਕਰਾਂਗੇ, ਐਨ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ, ਬਿਲਕੁਲ ਸਹੀ ਕਰਾਂਗੇ, ਪਰ ਆਹ ਨਾ ਕਰੋ।
ਕੈਮਰੇ ਤਾਂ ਵੇਖਣ ਗਏ ਆ ਤੜਕੇ ਤੇ।
ਸਾਨੂੰ ਦੇਖਣ ਤਾਂ ਦਿਓ।
ਨਾ ਦੇਖਣ ਇੰਨੇ ਜਣੇ ਆ ਪੁਲਿਸ ਵਾਲੇ।
ਕੋਈ ਛੱਡਦਾ ਨਹੀਂ।
ਕਿੰਨੇ ਜਣੇ ਤੁਸੀਂ ਪੁਲਿਸ ਵਾਲੇ ਡਿਊਟੀਆਂ ਤੇ? ਕਿਹੜਾ ਮਰਜ਼ੀ ਜਾ ਵੜੋ, ਦੋ ਜਣੇ ਤੇ ਜਾ ਵੜੋ, ਕੈਮਰੇ ਚੈੱਕ ਹੋ ਜਾਂਦੇ ਆ। ਸਿੱਧਾ ਕਹੋਗੇ ਅਸੀਂ ਕਰਨਾ ਨਹੀਂ ਕੁਛ। ਹਾਂ, ਕਾਰਵਾਈ ਤਾਂ ਤੁਸੀਂ ਕੀਤੀ ਨਹੀਂ, 5 ਦਿਨ ਹੋ ਗਏ, ਤੁਸੀਂ ਕਰਦੇ ਕੀ ਆ?
ਇੱਕ ਮਿੰਟ, ਇੱਕ ਮਿੰਟ।
ਆ ਬੋਲਿਆ ਕਰੋ ਤੁਸੀਂ ਵੀ।
ਇੱਕ ਮਿੰਟ ਯਾਰ।
ਜੇ ਤੁਸੀਂ ਇਸ ਤਰ੍ਹਾਂ ਕਰੋਗੇ ਫਿਰ ਗਲਤ ਬਣੂਗਾ।
ਚੁੱਪ ਯਾਰ।
ਕੱਲਾ ਪਵਨਦੀਪ ਕਹਿੰਦੇ ਹੋ, ਅਸੀਂ ਫੜ ਲੈਂਦੇ ਹਾਂ, ਸਾਨੂੰ ਟਾਈਮ ਦਿਓ, ਪਰ ਇਹ ਨਹੀਂ ਹੈਗਾ ਜੇ ਇੱਥੇ ਬੰਨ੍ਹੇ ਰਹੋਗੇ ਫਿਰ ਕਿਵੇਂ ਫੜਾਂਗੇ ਅਸੀਂ?
16 ਤਰੀਕ ਦੀ ਰਿਪੋਰਟ ਦਾ ਸੀ, ਇੰਨੇ ਦਿਨਾਂ ਦੇ ਕੈਮਰੇ ਚੈੱਕ
ਏਅਰਪੋਰਟ ਤੇ ਅਸੀਂ ਫੋਨ ਕਰ ਦਿੰਦੇ ਹਾਂ, ਬਾਹਰ ਨਹੀਂ ਜਾਣ ਦਿੰਦੇ।
ਏਅਰਪੋਰਟ ਤੇ ਜਦੋਂ ਤੁਸੀਂ ਕਹਿੰਦੇ ਜੀ ਉਹਦਾ ਮਰਡਰ ਤਾਂ ਹੋਇਆਗਾ 3-4 ਦਿਨ ਪਹਿਲਾਂ ਦਾ ਹੋਇਆ।
ਪਹਿਲੇ 3 ਦਿਨ ਪਹਿਲੇ ਸਰਦਾਰ ਜੀ, ਤਾਂ ਤੁਹਾਨੂੰ ਪਿੰਡ 'ਚ ਪਤਾ ਹੀ ਹੋਣਾ ਹੈ ਬਾਹਰ ਨਿਕਲ ਗਿਆ ਕਿ ਨਹੀਂ।
5 ਦਿਨ ਤਾਂ ਹੋ ਗਏ। ਕਰਦੇ ਪਾਸੇ ਨਵਾਈ ਤੇ ਵੇਖੋ।
ਇੱਧਰ ਗੱਲ ਕਰੀ ਜਾਂਦੇ ਨਾ ਕੋਲੇ।
ਆਹੋ, ਤੂੰ ਸਾਡੇ
ਬੈਠੋ ਯਾਰ, ਹੱਲਾ।
ਬੋਲੋ ਫੇਰ ਹੀ ਕਰਨਾ ਇਹਨਾਂ ਨੇ।
ਉੱਧਰ ਰੌਲਾ ਨਾ ਪਾਓ, ਗੱਲ ਸੁਣੋਗੇ।
ਇਹਨਾਂ ਦਾ ਬਹੁਤ ਕੁਝ ਕਹਿੰਦੇ ਨੇ।
ਇੱਥੋਂ ਛੱਡੋਗੇ ਸਾਨੂੰ
ਆ ਕੋਈ ਨਾ ਭਲਾ ਹੋਵੇ, ਕੁਛ ਹੋਵੇ।
ਜੇ ਤੁਸੀਂ ਇੱਥੇ ਹੀ ਬੰਨ੍ਹੀ ਰੱਖੋਗੇ। ਫਿਰ ਉਹਦਾ ਸਾਨੂੰ ਕੋਈ ਕ੍ਰੈਡਿਟ ਨਹੀਂ। ਪੰਜਾਂ ਚੋਂ ਚਾਰ ਫੜ ਲਏ, ਫਿਰ ਉਹਦਾ ਕੋਈ ਕ੍ਰੈਡਿਟ ਨਹੀਂ। ਕੈਮਰੇ ਕਰ ਰਹੇ ਹੋ ਯਾਰ, ਕੋਈ ਰੱਬ ਰੱਬ ਦੀ ਗੱਲ ਕਰ ਲਿਆ ਕਰੋ। ਫੜ ਲੈਂਦੇ ਹਾਂ ਅਸੀਂ, ਵਿਸ਼ਵਾਸ ਰੱਖੋ ਸਾਡੇ ਤੇ, ਅਸੀਂ ਤਾਂ ਨਹੀਂ ਭੱਜ ਚੱਲੇ।
ਪਹਿਲਾਂ ਪਹਿਲਾਂ ਹੀ ਹੁੰਦਾ, ਸਾਡੇ ਨਾਲ ਹੋਈਆਂ ਵਾ, ਸਾਡਾ ਮੁੰਡਾ ਮਾਰਿਆ, ਸਾਨੂੰ ਪਤਾ ਕਿਹਦਾ ਮੁਲਾਜ਼ਾ ਹੋ ਕੇ ਕੁਛ ਨਹੀਂ ਹੁੰਦਾ। ਇਹ ਤਾਂ ਐਵੇਂ ਵਹਿਮ ਆ ਤੈਨੂੰ। ਹਾਂ, ਨਾ ਤੁਸੀਂ ਕੋਈ ਕਰਨਾ ਵਾ।
ਕਰਾ ਦਿੰਦੇ ਆ, ਕਰਾ ਦਿੰਦੇ ਆ ਯਾਰ ਐਲਓਸੀ, ਜੇ ਤੁਹਾਨੂੰ ਟਾਈਮ ਦਿਓਗੇ। ਜੇ ਇੱਥੇ ਹੀ ਬੰਨ੍ਹੀ ਰੱਖੋਗੇ।
5 ਦਿਨ ਹੋ ਗਏ ਜੀ, 5 ਦਿਨ ਹਜੇ ਹੋਇਆ ਹੀ ਨਹੀਂ। 5 ਦਿਨ ਹੋ ਗਏ ਵੀਰ, 5 ਦਿਨ।
ਜਿੱਦੇ ਤੁਸੀਂ ਪਹਿਲੀ ਪਹਿਲੀ ਰਪਟ ਦੇ ਕੇ ਗਏ ਹੋ, ਉਹਦੇ ਇੱਕ ਵੀ ਬੰਦੇ ਦਾ ਨਾਂ ਲਿਖਾਇਆ ਸੀ? ਤੁਸੀਂ ਕਿਹਾ ਸਾਡਾ ਗੁੰਮਸ਼ੁਦਗੀ ਹੈਗੀ ਹੈ, ਅਸੀਂ ਉਹਦੀ ਸੀਡੀਆਰ ਮੰਗਾਈ, ਸੀਡੀਆਰ ਆ ਗਈ, ਫੇਰ ਥੋੜਾ ਜਿਹਾ ਪਤਾ ਲੱਗਿਆ ਵੀ ਗੱਲ ਗੱਲ ਹੀ ਨਹੀਂ ਸਮਝਦੇ ਹੈਗੇ ਤੁਸੀਂ ਯਾਰ।
ਹਾਂਜੀ, ਐਵੇਂ ਹੋਇਆ ਵਾ।
ਨਹੀਂ, ਮਾਰਨਿੰਗ ਜਦੋਂ ਕਹਿ ਰਹੇ ਸੀ, ਕੋਈ ਗੱਲ ਨਹੀਂ, ਐਨਓਸੀ ਇਸ਼ੂ
ਯਾਰ ਕਰ ਦਾਂਗੇ, ਕਰ ਦਾਂਗੇ ਐਲਓਸੀ।
ਹਜੇ ਹੋਈ ਨਹੀਂ, ਉਹ ਰਾਤੋਂ ਰਾਤ ਬਾਹਰ ਉੱਠ ਗਈ।
ਹਜੇ ਨਹੀਂ ਹੋਣਾ, ਕੋਈ ਨਹੀਂ ਹੋਣਾ।